ਕਿਉਂਕਿ ਇਹ ਵਿਵਾਦ ਬਾਰ-ਬਾਰ ਕ੍ਰੀਏਟ ਕੀਤਾ ਜਾ ਰਿਹਾ ਔਰ ਉਹਨਾਂ ਲੋਕਾਂ ਕੋਲੋਂ ਕ੍ਰੀਏਟ ਕੀਤਾ ਜਾਂਦਾ ਹੈ ਜਿਹੜੇ ਦਸਮ ਦੇ ਵਿਰੋਧੀ ਨੇ, ਜਿਹੜੇ ਦਸਮ ਤੋਂ ਉਲਟ ਚੱਲੇ ਨੇ। ਔਰ ਮੈਂ ਖਾਸ ਤੌਰ ਤੇ ਨਾਮ ਲੈ ਕੇ ਕਵਾਂਗਾ ਕਿ ਸਰਦਾਰ ਪਰਮਜੀਤ ਸਿੰਘ ਸਰਨਾ। ਜਾਚਕ ਸਾਹਿਬ ਨੇ ਇਹਦੀ ਆਬਜੈਕਸ਼ਨ ਸ਼ੁਰੂ ਕੀਤੀ ਕਿ ਜੀ ਇੱਥੇ ਇਸ ਕਿਤਾਬ ਦੇ ਵਿੱਚ ਜਿਹੜਾ ਹੈ ਮਹਾਕਾਲ ਦੀ ਗੱਲ ਕੀਤੀ ਗਈ ਹੈ, ਗੁਰੂ ਹੇਮਕੁੰਟ ਸਾਹਿਬ ਦੀ ਗੱਲ ਕੀਤੀ ਗਈ ਹੈ। ਮਗਰ ਮੈਂ ਦੱਸਣਾ ਚਾਹੁੰਦਾ ਕਿ ਮਹਾਕਾਲ ਦਾ ਜਿਹੜਾ ਸ਼ਬਦ ਹੈ, ਜੇ ਅਗਰ ਅਸੀਂ ਮਹਾਨ ਕੋਸ਼ ਜਿਹਦੇ ਵਿੱਚ ਸਾਰੇ ਅਰਥ ਲਿਖੇ ਹੈ ਉਹਦੇ ਵਿੱਚ ਜਾ ਕੇ ਦੇਖੀਏ ਤੇ ਇੱਕ ਮਹਾਕਾਲ ਦਾ ਮਤਲਬ ਪਰਮੇਸ਼ਰ ਹੈ। Sri Akaal Takht ਸਾਹਿਬ ਦੇ ਜਥੇਦਾਰ ਸਾਹਿਬਾਂ ਨੂੰ ਇਹ ਚਿੱਠੀ ਲਿਖ ਕੇ ਇਸ ਗੱਲ ਦੀ ਮੰਗ ਕੀਤੀ ਹੈ ਕਿ ਇਹ ਲਿਖਿਆ ਉਹਦੇ 'ਚ ਕਿ ਸਿਨਿਮਰ ਬੇਨਤੀ ਹੈ ਕਿ ਸ਼੍ਰੀ ਦਸ਼ਮ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਬਚਿੱਤਰ ਨਾਟਕ ਵਿੱਚ ਮਹਾਕਾਲ ਦਾ ਵਰਣਨ ਹੈ। ਇਸ ਸ਼ਬਦ ਵਿੱਚ ਮਹਾਕਾਲ ਬਾਰੇ ਪ੍ਰਚਾਰਕ ਗਿਆਨੀ ਜਗਤਾਰ ਸਿੰਘ ਜਾਚਕ ਵੱਲੋਂ ਇਤਰਾਜ਼ ਪ੍ਰਗਟ ਕੀਤਾ ਜਾ ਰਿਹਾ ਹੈ। ਸ੍ਰੀ ਦਸਮ ਗ੍ਰੰਥ ਦੀ ਬਾਣੀ ਕਿੰਤੂ ਪਰੰਤੂ ਕਰਨ Sri Akaal Takht ਸਾਹਿਬ ਵੱਲੋਂ ਸਖਤ ਮਨਾਹੀ ਹੈ। ਮਾਨ ਮਹਾਨ ਕੋਸ਼ ਦੇ ਮੁਤਾਬਿਕ ਮਹਾਕਾਲ ਦਾ ਅਰਥ ਪਰਮਾਤਮਾ ਹੈ। ਆਪ ਜੀ ਨੂੰ ਸਿਮਰਨ ਬੇਨਤੀ ਹੈ ਕਿ ਬਚਿੱਤਰ ਨਾਟਕ ਵਿੱਚ ਦਰਜ ਮਹਾਕਾਲ ਬਾਰੇ ਜਲਦ ਮਾਰਗਦਰਸ਼ਨ ਕਰਨ ਦੀ ਕਿਰਪਾਲਤਾ ਕਰਨੀ ਜੀ। ਸੰਗਤਾਂ ਇਸ ਬਾਰੇ ਸਰਨਾ ਸਾਹਿਬ ਨੂੰ ਇੱਕ ਗੱਲ ਮੈਂ ਜ਼ਰੂਰ ਦੱਸਣਾ ਚਾਹੁੰਦਾ, ਜਿੰਨੀ ਮਰਜ਼ੀ ਤੁਸੀਂ ਤਰਲੋ ਮੱਛੀ ਕੱਟ ਲਓ, ਜਿੰਨੀ ਮਰਜ਼ੀ ਤੁਸੀਂ ਨੈਗੇਟਿਵਿਟੀ ਕੋਸ਼ਿਸ਼ ਕਰੋ ਕਰਾ ਕਰਾਉਣ ਦੀ, ਮਗਰ ਇੱਕ ਗੱਲ ਤੁਹਾਨੂੰ ਦੱਸ ਦੇਵਾਂ ਕਿ ਜਿਸ ਤਰੀਕੇ ਦੇ ਨਾਲ ਰੱਬ ਤੁਹਾਡੇ ਤੋਂ ਰੁੱਠਿਆ, ਰੱਬ ਨੇ ਤੁਹਾਨੂੰ ਇਸ ਗੁਰਦੁਆਰਾ ਕਮੇਟੀ ਤੋਂ ਬਾਹਰ ਕੱਢਿਆ, ਦੁਬਾਰਾ ਤੁਹਾਨੂੰ ਗੁਰਦੁਆਰੇ ਕਮੇਟੀ ਦੀਆਂ ਸੇਵਾਵਾਂ ਨਹੀਂ ਮਿਲਣੀਆਂ। रखी है, गुरु गोबिंद सिंह महाराज के पूर्व जन्म की बातें हैं। सो ये बात बातों के ऊपर कंट्रोवर्सी में मैं नहीं पड़ सकता, इसीलिए हमने जथेदार साहब को लिखी है कि आप बता दो कि ये महाकाल यहाँ पर लिखा गलत है तो सारी जगह से मिटा दें, बचित्तर नाटक में से मिटवा दें, जहाँ जहाँ वो कर सकते हैं, मगर जो दसम ग्रंथ के विरुद्ध बात करेगा हम उसका डट के जवाब देंगे। ठीक है, हमारे गुरु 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 ग्रंथ साहब हैं, मगर दसम ग्रंथ के हम विरोध नहीं कर सकते, ये अकाल तख्त की तरफ से भी हुक्म है। नहीं, विवाद की अभी तक क्लैरिटी नहीं हुई कि इसमें विवाद क्या है, क्योंकि विवाद बार-बार ਕ੍ਰੀਏਟ ਕੀਤਾ ਜਾ ਰਿਹਾ ਔਰ ਉਹਨਾਂ ਲੋਕਾਂ ਕੋਲੋਂ ਕ੍ਰੀਏਟ ਕੀਤਾ ਜਾਂਦਾ ਹੈ ਜਿਹੜੇ ਦਸਮ ਦੇ ਵਿਰੋਧੀ ਨੇ, ਜਿਹੜੇ ਦਸਮ ਤੋਂ ਉਲਟ ਚੱਲੇ ਨੇ। ਔਰ ਮੈਂ ਖਾਸ ਤੌਰ ਤੇ ਨਾਮ ਲੈ ਕੇ ਕਵਾਂਗਾ ਕਿ ਸਰਦਾਰ ਪਰਮਜੀਤ ਸਿੰਘ ਸਰਨਾ, ਜਿਹਨੇ ਹਰ ਵਕਤ ਗੁਰੂ ਸਾਹਿਬ ਦੀ ਇਸ ਬਾਣੀ ਦਾ ਨਿਰਾਦਰ ਕੀਤਾ, ਹਮੇਸ਼ਾ ਦਸਮ ਦੇ ਖਿਲਾਫ ਰਿਹਾ ਔਰ ਉਹਨਾਂ ਦੇ ਹੀ ਚਹੇਤੇ ਜਿਹੜੇ ਜਾਚਕ ਸਾਹਿਬ ਨੇ, ਜਿਹੜੇ ਵੱਡੇ ਬਹੁਤ ਵੱਡੇ ਪ੍ਰਚਾਰਕ ਰਹੇ ਆ, ਤਖਤ ਸਾਹਿਬ ਦੇ ਜਥੇਦਾਰ ਰਹੇ ਆ। ਮਗਰ ਮੈਨੂੰ ਬੜੀ ਨਮੋਸ਼ੀ ਹੁੰਦੀ ਹੈ ਕਿ ਇਹੋ ਜਿਹੇ ਲੋਕ ਵੀ ਜਦ ਕਿਸੇ ਦੇ ਹੱਥ ਪਿੱਠੂ ਬਣ ਜਾਣ।
ਕਿਉਂਕਿ ਜਾਚਕ ਸਾਹਿਬ ਨੇ ਇਹਦੀ ਆਬਜੈਕਸ਼ਨ ਸ਼ੁਰੂ ਕੀਤੀ ਕਿ ਜੀ ਇੱਥੇ ਇਸ ਕਿਤਾਬ ਦੇ ਵਿੱਚ ਜਿਹੜਾ ਹੈ ਮਹਾਕਾਲ ਦੀ ਗੱਲ ਕੀਤੀ ਗਈ ਹੈ, ਗੁਰੂ ਹੇਮਕੁੰਟ ਸਾਹਿਬ ਦੀ ਗੱਲ ਕੀਤੀ ਗਈ ਹੈ। ਮਗਰ ਮੈਂ ਦੱਸਣਾ ਚਾਹੁੰਦਾ ਕਿ ਮਹਾਕਾਲ ਦਾ ਜਿਹੜਾ ਸ਼ਬਦ ਹੈ, ਜੇ ਅਗਰ ਅਸੀਂ ਮਹਾਨ ਕੋਸ਼ ਜਿਹਦੇ ਵਿੱਚ ਸਾਰੇ ਅਰਥ ਲਿਖੇ ਹੈ ਉਹਦੇ ਵਿੱਚ ਜਾ ਕੇ ਦੇਖੀਏ ਤੇ ਇੱਕ ਮਹਾਕਾਲ ਦਾ ਮਤਲਬ ਪਰਮੇਸ਼ਰ ਹੈ, ਔਰ ਪਰਮੇਸ਼ਰ ਦੇ ਨਾਮ ਦੇ ਉੱਤੇ ਅਗਰ ਜਾਚਕ ਸਾਹਿਬ ਨੂੰ ਜਾਂ ਸਰਨਾ ਸਾਹਿਬ ਨੂੰ ਤਕਲੀਫ ਹੈ ਤੇ ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਮਗਰ ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ Sri Akaal Takht ਸਾਹਿਬ ਦੇ ਜਥੇਦਾਰ ਸਾਹਿਬਾਂ ਨੂੰ ਇਹ ਚਿੱਠੀ ਲਿਖ ਕੇ ਇਸ ਗੱਲ ਦੀ ਮੰਗ ਕੀਤੀ ਹੈ ਕਿ ਇਹ ਲਿਖਿਆ ਉਹਦੇ 'ਚ ਕਿ ਸਿਨਿਮਰ ਬੇਨਤੀ ਹੈ ਕਿ ਸ਼੍ਰੀ ਦਸ਼ਮ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਬਚਿੱਤਰ ਨਾਟਕ ਵਿੱਚ ਮਹਾਕਾਲ ਦਾ ਵਰਣਨ ਹੈ। ਇਸ ਸ਼ਬਦ ਵਿੱਚ ਮਹਾਕਾਲ ਬਾਰੇ ਪ੍ਰਚਾਰਕ ਗਿਆਨੀ ਜਗਤਾਰ ਸਿੰਘ ਜਾਚਕ ਵੱਲੋਂ ਇਤਰਾਜ਼ ਪ੍ਰਗਟ ਕੀਤਾ ਜਾ ਰਿਹਾ ਹੈ। ਸ੍ਰੀ ਦਸਮ ਗ੍ਰੰਥ ਦੀ ਬਾਣੀ ਕਿੰਤੂ ਪਰੰਤੂ ਕਰਨ Sri Akaal Takht ਸਾਹਿਬ ਵੱਲੋਂ ਸਖਤ ਮਨਾਹੀ ਹੈ। ਮਾਨ ਮਹਾਨ ਕੋਸ਼ ਦੇ ਮੁਤਾਬਿਕ ਮਹਾਕਾਲ ਦਾ ਅਰਥ ਪਰਮਾਤਮਾ ਹੈ। ਆਪ ਜੀ ਨੂੰ ਸਿਮਰਨ ਬੇਨਤੀ ਹੈ ਕਿ ਬਚਿੱਤਰ ਨਾਟਕ ਵਿੱਚ ਦਰਜ ਮਹਾਕਾਲ ਬਾਰੇ ਜਲਦ ਮਾਰਗਦਰਸ਼ਨ ਕਰਨ ਦੀ ਕਿਰਪਾਲਤਾ ਕਰਨੀ ਜੀ। ਸੰਗਤਾਂ ਇਸ ਬਾਰੇ ਸਵਾਲ ਪੁੱਛ ਰਹੀਆਂ ਹਨ। ਇਹ ਅਸੀਂ ਆਪਣੀ ਡਿਊਟੀ ਪੂਰੀ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਤੀ ਹੈ ਤਾਂ ਕਿ ਇਹ ਜਾਚਕ ਸਾਹਿਬ ਦਾ ਵੀ ਭੁਲੇਖਾ ਨਿਕਲ ਜਾਏ ਤੇ ਸਰਨਾ ਸਾਹਿਬ ਦਾ ਵੀ ਭੁਲੇਖਾ ਨਿਕਲ ਜਾਏ, ਜਿਹੜੇ ਬਾਰ-ਬਾਰ ਹਰ ਇਹੋ ਜਿਹੇ ਇਸ਼ੂ ਨੂੰ ਚੁੱਕ ਕੇ ਗੁਰਦੁਆਰਾ ਕਮੇਟੀ ਨੂੰ ਔਰ ਖਾਸ ਤੌਰ ਤੇ ਸਕੂਲਾਂ ਦੇ ਪਿੱਛੇ ਮਗਰ ਜਿਸ ਤਰ੍ਹਾਂ ਪਏ ਹੋਏ ਨੇ। ਸਰਨਾ ਸਾਹਿਬ ਨੂੰ ਇੱਕ ਗੱਲ ਮੈਂ ਜ਼ਰੂਰ ਦੱਸਣਾ ਚਾਹੁੰਦਾ, ਜਿੰਨੀ ਮਰਜ਼ੀ ਤੁਸੀਂ ਤਰਲੋ ਮੱਛੀ ਕੱਟ ਲਓ, ਜਿੰਨੀ ਮਰਜ਼ੀ ਤੁਸੀਂ ਨੈਗੇਟਿਵਿਟੀ ਕੋਸ਼ਿਸ਼ ਕਰੋ ਕਰਾ ਕਰਾਉਣ ਦੀ, ਮਗਰ ਇੱਕ ਗੱਲ ਤੁਹਾਨੂੰ ਦੱਸ ਦੇਵਾਂ ਕਿ ਜਿਸ ਤਰੀਕੇ ਦੇ ਨਾਲ ਰੱਬ ਤੁਹਾਡੇ ਤੋਂ ਰੁੱਠਿਆ, ਰੱਬ ਨੇ ਤੁਹਾਨੂੰ ਇਸ ਗੁਰਦੁਆਰਾ ਕਮੇਟੀ ਤੋਂ ਬਾਹਰ ਕੱਢਿਆ, ਦੁਬਾਰਾ ਤੁਹਾਨੂੰ ਗੁਰਦੁਆਰੇ ਕਮੇਟੀ ਦੀਆਂ ਸੇਵਾਵਾਂ ਨਹੀਂ ਮਿਲਣੀਆਂ। ਕਿਉਂਕਿ ਅੱਜ ਜਿਸ ਦਿਨ ਤੋਂ ਤੁਸੀਂ ਅਕਾਲੀ ਦਲ ਦੇ ਵਿੱਚ ਗਏ ਹੋ, ਅਕਾਲੀ ਦਲ ਨੂੰ ਤੁਸੀਂ ਮੈਂ ਸਮਝਦਾ ਕਿ ਅੱਜ ਫਰਸ਼ ਤੋਂ ਵੀ ਥੱਲੇ ਲੈ ਗਏ। ਇਹ ਤੁਹਾਡਾ ਅੱਜ ਕਿਰਦਾਰ ਹੈ ਔਰ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰਕੇ ਨੈਗੇਟਿਵਿਟੀ ਕਰਨ ਦੀ ਕੋਸ਼ਿਸ਼ ਕਰੋ, ਮਗਰ ਗੁਰੂ ਸਾਹਿਬ ਜਿਹੜੇ ਨੇ ਉਹ ਬਿਲਕੁਲ ਅੰਗ ਸੰਗ ਸਹਾਈ ਹੋ ਕੇ ਹਰ ਕਾਰਜਾਂ ਨੂੰ ਆਪ ਦੇਖ ਰਿਹਾ।
कालका साहब, मेरा ये एक सवाल है कि अगर दिल्ली कमेटी में कुछ भी हो जाता है, आप तुरंत आप अकाल तख्त साहिब पहुंच जाते हैं, क्या आप इस पर विचार नहीं करेंगे? क्योंकि उस बुक में कहा जाता है, ये लिखा है कि गुरु गोविंद सिंह जी ने महाकाल हेमकुंड साहिब में महाकाल की पूजा की थी। क्या ऐसा लिखा हुआ है या नहीं लिखा हुआ है?
बिल्कुल लिखा हुआ है, इसमें इसमें दो राय नहीं है कि उस किताब के अंदर जो भी जिस दिन हेमकुंड साहब की जब खोज हुई है, जिस शब्दों से खोज हुई है, उसमें महाकाल की पूजा बचित्र नाटक में लिखी है। और महाकाल का मतलब क्या है? महाकाल का मतलब ही परमेश्वर है। और ये महान कोश जो हमारी डिक्शनरी जिसे कह सकते हैं सिख पंथ की, जिसको आ, हर जगह पे प्रमाणित है, वहाँ पर इसका नाम परमेश्वर है। अगर वहाँ पर बैठ के परमेश्वर की पूजा नहीं की, आराधना नहीं की गुरु गोबिंद सिंह जी ने, तो फिर क्या किया? ये तो इसमें कोई दो राय नहीं है। लफ्ज़ों के जो लफ्ज़ जहाँ पर जो अप्रोप्रिएट लिखे हैं उसको हम छेड़छाड़ नहीं करते हैं।
आ, आपने लफ्जों की बात करी है कि सिख धर्म में क्या पूजा होती है, क्योंकि वहां पर लिखा है महाकाल की पूजा की है। क्या क्या सिख धर्म में पूजा होती है?
देखो देखो, जो पूजा किसी की आराधना करना सारा पूजा ही कहते हैं।
उसको लफ्ज़ों के बीच में घुमाने की ज़रूरत नहीं है। मगर जो पूजा है, ये जो बचित्र नाटक में बात रखी है, गुरु गोबिंद सिंह महाराज के पूर्व जन्म की बातें हैं। सो ये बात बातों के ऊपर कंट्रोवर्सी में मैं नहीं पड़ सकता, इसीलिए हमने जथेदार साहब को लिखी है कि आप बता दो कि ये महाकाल यहाँ पर लिखा गलत है तो सारी जगह से मिटा दें, बचित्र नाटक में से मिटवा दें, जहाँ जहाँ वो कर सकते हैं। मगर जो दसम ग्रंथ के विरुद्ध बात करेगा हम उसका डट के जवाब देंगे और उनको इस बात पे मजबूर भी करेंगे कि ये गुरु ग्रंथ साहब महाराज के बाद जो अगर गुरु गोबिंद सिंह महाराज ने ये जो दसम ग्रंथ की बाणी उचारी है उसको भी आज लोग पूरी उसी तरीके से उनकी आराधना करते हैं। उनको ठीक है हमारे गुरु गुरु ग्रंथ साहब हैं, मगर दसम ग्रंथ के हम विरोध नहीं कर सकते, ये अकाल तख्त की तरफ से भी हुक्म है।
लेकिन सर, सबसे बड़ा सवाल इसलिए पैदा हो जाता है कि जो दिल्ली कमेटी की प्रचार प्रसार कमेटी है, जो मैंने अपने सूत्रों के हवाले से जानकारी निकाली है कि इस किताब को लेकर या जो आपके स्कूलों में किताब लगी हुई है इसको लेकर प्रचार प्रसार कमेटी पिछले दो साल पहले एक कमेटी बनी थी जिसमें स्कूल के प्रिंसिपल भी शामिल थे, लेकिन उनकी तरफ से, प्रिंसिपल की तरफ से कई सवाल जवाब उठाए गए थे, लेकिन प्रचार प्रसार कमेटी ने कोई कदम नहीं उठाया। इसको लेकर क्या आपने तहकीकात की?
किस किस टॉपिक के ऊपर में हुई थी?
इसी इन्हीं किताबों को लेकर, किताब में कोई किंतु परंतु तो नहीं है?
कोई किंतु परंतु नहीं है। किसी भी किताब की ऑथेंटिकेशन चेक की जाती है, उसके पब्लिकेशन के बारे में, पब्लिकेशन ने किस ऑथर से चीज़ें ली है, ये सारी देखने के बाद किताबें लगाई जाती है। और ये किताब में इस शब्द को लेकर अगर कोई विवाद कर रहा है तो मैं समझता हूँ कि उसकी मूर्खता है, उसको अपने आप को ज्ञानी कहलवाने का हक ही नहीं।